ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਗਾਰਚੀ ਸਿੰਘ ਧੰਨ ਧੰਨ ਬਾਬਾ ਅਜਾਪਾਲ ਸਿੰਘ ਜੀ ਦਾ ਅਸਥਾਨ ਜੋ ਨਾਭਾ ਵਿਖੇ ਸੁਸ਼ੋਭਿਤ ਹੈ, ਉਸ ਅਸਥਾਨ ਤੇ ਸਮੁੱਚੀਆਂ ਸੰਗਤਾਂ ਵੱਲੋਂ ਸਾਂਝੇ ਸਹਿਯੋਗ ਦਾ ਸਦਕਾ ਅੱਜ ਇੱਕ ਪਾਲਕੀ ਹੈ ਜਿਹੜੀ ਗੁਰੂ ਸਾਹਿਬ ਦੇ ਸਵਾਰੇ ਵਾਸਤੇ ਲਿਆਂਦੀ ਗਈ ਹੈ। ਮੈਂ ਆਪ ਸਭ ਸੰਗਤਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਹੀ ਸਮੁੱਚੇ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਇਹ ਪਾਲਕੀ ਸਾਹਿਬ ਜਦੋਂ ਆਪ ਜੀ ਆਪਣੇ ਘਰੇ ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਦਾ ਪਾਠ, ਮਹਾਰਾਜ ਦਾ ਸਰੂਪ ਲੈ ਕੇ ਜਾਣ ਵਾਸਤੇ ਇਹਦਾ ਖਰਚਾ ਨਹੀਂ ਹੋਵੇਗਾ। ਕੋਈ ਵੀ ਸੰਗਤ ਪਹਿਲਾਂ ਨੋਟ ਕਰਾ ਕੇ ਗੱਡੀ ਹੈ ਜਿਹੜੀ ਆਪਣੇ ਘਰ ਮਹਾਰਾਜ ਦਾ ਸਰੂਪ ਲੈ ਕੇ ਜਾਣ ਵਾਸਤੇ ਵਰਤੀ ਜਾ ਸਕਦੀ ਹੈ। ਔਰ ਆਪ ਸੰਗਤਾਂ ਦੇ ਚਰਨਾਂ ਵਿੱਚ ਦੋਵੇਂ ਹੱਥ ਨਿਮਰਤਾ ਸਹਿਤ ਬੇਨਤੀ ਹੈ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਕਿ ਇਹ ਗੱਡੀ ਵਿੱਚ ਮਹਾਰਾਜ ਦੇ ਸਰੂਪ ਨੇ ਜਿਹੜੇ ਸੁਸ਼ੋਭਿਤ ਕਰਕੇ ਲਿਜਾਏ ਜਾਣ।
ਕੇਸਾਂ ਸਵਾਸਾਂ ਨਾਲ ਨਿਭਾਹੀ। ਬੋਲੋ ਜੀ, ਬੋਲੋ ਜੀ। ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਇਹਨਾਂ ਗੁਰਧਾਮਾਂ ਦੇ ਕਿਰਪਾ ਰਹਿਮਤ ਕੀਤੀ ਹੈ ਜੀ। ਧੰਨ ਧੰਨ ਸਾਹਿਬ, ਆਪ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ ਜੀ। ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸੰਗਤਾਂ ਦੇ ਸੁਭਾਇਮਾਨ ਹੋ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕੇ ਨਜ਼ਰੀ ਨਜ਼ਰ ਨਿਹਾਲ ਹੋਏ। ਛੇ ਪੌੜੀਆਂ ਆਨੰਦ ਸਾਹਿਬ ਦੀ। ਬੀਬੀ ਮਹਿਕਪ੍ਰੀਤ ਕੌਰ ਤੰਦਰੁਸਤੀ ਦੀ ਦਾਤ ਬਖਸ਼ਣੀ। ਬੀਬੀ ਮਲਕੀਤ ਕੌਰ ਵੱਲੋਂ ਆਪ ਦੇ ਸ਼ੁਕਰਾਨਾ ਕਰਦੇ ਹਨ। ਬੀਬੀ ਰਮਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੇ ਅਪਾਰ ਕਿਰਪਾ ਰਹਿਮਤ ਕੀਤੀ ਹੈ ਜੀ। ਦੇ ਨਾਲ ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ ਦੇ ਮਹਾਂਵਾਕ ਅਨੁਸਾਰ ਪਾਲਕੀ ਦੀ ਸੇਵਾ ਹੋਈ ਹੈ। ਕਿਰਪਾ।
ਪਾਲਕੀ ਸਾਹਿਬ ਲੈ ਕੇ ਜਾਣੇ ਨੇ, ਸੋ ਕਿਰਪਾ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਇੱਧਰ ਸੱਚਖੰਡ ਕੋਲ ਬਾਹਰਲੀ ਸਾਈਡ।
ਦਾਸ ਰਾਮਦਾਸਾ ਹੋਈ ਸਹਾਇ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਤੀਆਂ।
ਵੱਡਾ ਤੇ ਬਹੁਤ ਹੀ ਲੋੜਵੰਦ ਉਪਰਾਲਾ ਜਿਹੜਾ ਸੰਗਤਾਂ ਨੇ ਕੀਤਾ ਹੈਗਾ। ਮਹਾਰਾਜ ਦੀ ਬੀੜ, ਜਦੋਂ ਮਹਾਰਾਜ ਦਾ ਸਰੂਪ ਕਿਤੇ ਜਾਣਾ ਹੁੰਦਾ ਹੈ, ਕੋਈ ਪ੍ਰਾਈਵੇਟ ਬੰਦਾ ਘਰੇ ਮਹਾਰਾਜ ਦਾ ਪ੍ਰਕਾਸ਼ ਕਰਨਾ ਚਾਹੁੰਦਾ ਹੈ, ਆਪਦੀ ਪ੍ਰਾਈਵੇਟ ਗੱਡੀ ਲੈ ਕੇ ਆਉਂਦਾ, ਕੋਈ ਗੋਦੀ 'ਚ ਰੱਖ ਲੈਂਦਾ, ਕੋਈ ਸੀਟ ਤੇ ਰੱਖ ਲੈਂਦਾ। ਉਹ ਕਿਤੇ ਅਸੀਂ ਸਮਝਦੇ ਹਾਂ ਕਿ ਸੰਗਤਾਂ ਨੇ ਸਮਝਿਆ ਕਿ ਕਿਤੇ ਉਹ ਮਹਾਰਾਜ ਦੀ ਪੂਰੀ ਰਿਸਪੈਕਟ ਨਹੀਂ ਹੁੰਦੀ ਉਸ ਹਿਸਾਬ ਨਾਲ। ਸੋ ਇਹਨਾਂ ਨੇ ਆਪ ਹੀ ਉੱਦਮ ਕੀਤਾ, ਆਪ ਹੀ ਉਪਰਾਲਾ ਕੀਤਾ, ਆਪ ਹੀ ਪੈਸੇ ਇਕੱਠੇ ਕੀਤੇ। ਜੁਨੇਜਾ ਸਾਹਿਬ ਨੇ ਸਾਰੀ ਕਹਾਣੀ ਦੱਸੀ ਕਿਵੇਂ ਕਿਵੇਂ ਕਰਕੇ ਮਹਾਰਾਜ ਦੀ ਆਪੇ ਹੀ ਕਿਰਪਾ ਹੋਈ ਹੈ। ਜਿਹੜੀ ਚੀਜ਼ 8-9 ਮਹੀਨੇ ਬਾਅਦ ਮਿਲਣੀ ਸੀਗੀ, ਉਹ 2 ਮਹੀਨਿਆਂ 'ਚ ਬਣ ਕੇ ਤਿਆਰ ਹੋ ਕੇ ਇੱਥੇ ਸੰਗਤਾਂ ਨੂੰ ਅੱਜ ਇਹਨਾਂ ਨੇ ਭੇਂਟ ਕੀਤੀ। ਸੋ ਇਹ ਬਹੁਤ ਹੀ ਸ਼ਲਾਘਾ ਦੇ ਪਾਤਰ ਨੇ ਸਾਰੀ ਸੰਗਤ ਇਹ, ਜਿਨ੍ਹਾਂ ਨੇ ਇਹ ਕੰਮ ਕੀਤਾ।
ਪਾਤਸ਼ਾਹ ਨੇ ਆਪ ਆਪਣੀ ਰਹਿਮਤ ਬਖਸ਼ਿਸ਼ ਕੀਤੀ ਹੈ ਕਿ ਸੰਗਤਾਂ ਦੇ ਮਨਾਂ ਵਿੱਚ ਆਪ ਆ ਕੇ ਵਸੇ, ਕਿਉਂਕਿ ਗੁਰੂ ਪਾਤਸ਼ਾਹ ਜਦੋਂ ਕਿਤੇ ਪ੍ਰਾਈਵੇਟ ਗੱਡੀ ਵਿੱਚ ਲੈ ਕੇ ਜਾਂਦੀਆਂ ਸੰਗਤਾਂ, ਤਾਂ ਉਹਦੇ ਨਾਲ ਬਹੁਤ ਵੱਡੀਆਂ ਗੁਸਤਾਖੀਆਂ ਹੋ ਜਾਂਦੀਆਂ। ਸੰਗਤਾਂ ਰਸਤਿਆਂ 'ਚ ਖੜ੍ਹੀਆਂ ਹੁੰਦੀਆਂ ਤੇ ਉਹਨਾਂ ਤੋਂ ਭੁੱਲ ਹੋ ਜਾਂਦੀ ਹੈ ਕਿ ਨਮਸਕਾਰਾਂ ਨਹੀਂ ਕਰ ਸਕਦੇ। ਸੋ ਜਦੋਂ ਇਸ ਪਾਲਕੀ ਸਾਹਿਬ ਵਿੱਚ ਗੁਰੂ ਪਾਤਸ਼ਾਹ ਨਿਕਲਣਗੇ ਤਾਂ ਹਰ ਬੰਦਾ ਖੁਸ਼ੀਆਂ ਨਾਲ ਆਪਣੀਆਂ ਝੋਲੀਆਂ ਭਰ ਲੇਗਾ, ਕਿਉਂਕਿ ਰਾਹੀ ਨੂੰ ਵੀ ਪਤਾ ਲੱਗੇਗਾ, ਜਿਹੜਾ ਵੀ ਰੋਡ ਦੇ ਉੱਪਰ ਹੋਏਗਾ ਉਹਨੂੰ ਪਤਾ ਲੱਗੇਗਾ ਕਿ ਪਾਤਸ਼ਾਹ ਲੰਘ ਰਹੇ ਨੇ, ਤੇ ਉਹ ਨਮਸਕਾਰਾਂ ਕਰਕੇ ਆਪਣੀਆਂ ਝੋਲੀਆਂ ਭਰੇਗਾ। ਸੋ ਮੈਂ ਸਾਰੀ ਸੰਗਤ ਨੂੰ, ਜਿਨ੍ਹਾਂ ਸੰਗਤਾਂ ਦੇ ਪਾਤਸ਼ਾਹ ਨੇ ਮਨ ਵਿੱਚ ਆ ਕੇ ਇਹ ਵੱਡੀ ਰਹਿਮਤ ਬਖਸ਼ਿਸ਼ ਕਰਾਈ ਹੈ, ਸੋ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਾਤਸ਼ਾਹ ਦੇ ਇਸ ਕਾਰਜ ਲਈ ਵੱਡਾ ਯੋਗਦਾਨ ਕੀਤਾ ਹੈ ਤੇ ਪਾਤਸ਼ਾਹ ਬਖਸ਼ਿਸ਼ ਕਰਨ ਕਿ ਉਹਨਾਂ ਦੀਆਂ ਵੀ ਝੋਲੀਆਂ ਖੁਸ਼ੀਆਂ ਨਾਲ ਭਰਨ। ਸੋ ਸਾਰੀ ਸੰਗਤ ਨੂੰ ਵਧਾਈ।
ਪਾਲਕੀ ਸਾਹਿਬ ਬੜੀ ਸੁੰਦਰ ਬਣ ਕੇ ਤਿਆਰ ਹੈ, ਜੋ ਕਿ ਅੱਜ ਅਸੀਂ ਘੋੜਿਆਂ ਵਾਲਾ ਗੁਰਦੁਆਰਾ ਦੀ ਜਿਹੜੀ ਕਮੇਟੀ ਹੈ, ਇਹਨਾਂ ਨੂੰ ਸੌਂਪ ਦਿੱਤੀ ਹੈ। ਜਿੱਥੇ ਮੇਰੇ ਮਹਾਰਾਜ ਦਾ ਸਰੂਪ ਜਾਏਗਾ, ਉਹਦੇ ਵਿੱਚ ਸੁਸ਼ੋਭਿਤ ਹੋ ਕੇ ਜਾਣਗੇ, ਤਾਂ ਕਿ ਜਿੱਥੇ ਮੇਰੇ ਮਹਾਰਾਜ ਜਾਣ, ਉੱਥੇ ਪਤਾ ਲੱਗਣਾ ਚਾਹੀਦਾ ਕਿ ਸਵਾਰੀ ਸਾਹਿਬ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ ਜਾ ਰਹੇ ਨੇ। ਤੇ ਇਹ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਸਰੂਪ ਲਿਜਾਣਾ ਚਾਹੁੰਦਾ ਹੈ, ਕਿਸੇ ਵੀ ਗੁਰਦੁਆਰਾ ਸਾਹਿਬ ਚੋਂ ਲਿਜਾਣਾ ਚਾਹੁੰਦਾ ਹੈ, ਉਹ ਲੈ ਕੇ ਵੀ ਜਾਏਗੀ, ਦੁਬਾਰਾ ਲੈ ਕੇ ਵੀ ਆਏਗੀ। ਇਹ ਵੈਸੇ ਸਟੇਸ਼ਨ ਤੇ ਇੱਥੇ ਘੋੜਿਆਂ ਵਾਲੇ ਗੁਰਦੁਆਰਾ 'ਚ ਰਿਹਾ ਕਰੇਗੀ। ਇੱਥੇ ਦੇ ਮੈਨੇਜਰ ਸਾਹਿਬ ਨਾਲ ਕੰਟੈਕਟ ਕਰਕੇ ਇਹਨੂੰ ਕੋਈ ਵੀ ਲਿਜਾ ਸਕਦਾ, ਫ੍ਰੀ ਆਫ ਕਾਸਟ ਹੈ, ਕੋਈ ਇਹਦੀ ਸੇਵਾ ਨਹੀਂ ਹੈ। ਮੈਂ ਇੱਕ ਵਾਰ ਫਿਰ ਧੰਨਵਾਦੀ ਹਾਂ। ਕਮੇਟੀ ਵਾਲਿਆਂ ਨੂੰ ਬੇਨਤੀ ਕਰੀ ਹੈ ਜੀ, ਇਹ ਸਾਨੂੰ ਪ੍ਰੋਵਾਈਡ ਕਰਨਗੇ ਤੇ ਧਾਮੀ ਸਾਹਿਬ ਨੂੰ, ਮਾਨੀ ਜੀ ਨੂੰ ਤੇ ਲਾਲਕਾ ਜੀ ਖੜੇ ਨੇ, ਬੇਨਤੀ ਕਰਾਂਗੇ ਕਿ ਇਹਦੇ ਲਈ ਗੁਰਸਿੱਖ ਡਰਾਈਵਰ ਜਿਹੜਾ ਕਿ ਮਾਨ ਮਰਿਆਦਾ ਨੂੰ ਕਾਇਮ ਰੱਖਦਾ ਹੋਵੇ, ਉਹ ਇਹਦੀ ਬੇਨਤੀ, ਸਾਡੇ ਹਲਕਾ ਇੰਚਾਰਜ ਖੜੇ ਨੇ, ਮਾਨਿੰਦਰ ਜੀ ਖੜੇ ਨੇ, ਇਹਨਾਂ ਨੂੰ ਬੇਨਤੀ ਕਰਕੇ ਧਾਮੀ ਸਾਹਿਬ ਨੂੰ ਕਹਿ ਕੇ ਡਰਾਈਵਰ ਲਿਆਵਾਂਗੇ। ਜਦ ਤੱਕ ਨਹੀਂ ਆਏਗਾ, ਕੋਈ ਵੀ ਗੁਰਸਿੱਖ ਬੱਚਾ ਜਿਹੜਾ ਡਰਾਈਵਰੀ ਜਾਣਦਾ ਹੈ, ਫਿਲਹਾਲ ਲੈ ਜਾਏਗਾ।
ਕਿੰਨੀ ਕੁ ਮਾਇਆ ਖਰਚ ਹੋਈ ਹੈ?
ਇਹਦੇ ਉੱਤੇ ਤਕਰੀਬਨ ਸਾਡਾ 10 ਲੱਖ ਰੁਪਈਆ ਲੱਗਿਆ ਜੀ, ਜੋ ਕਿ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਲੱਗਿਆ। ਕਿਸੇ ਨੇ 10 ਰੁਪਈਏ ਦਿੱਤੇ ਨੇ, ਕਿਸੇ ਨੇ ਲੱਖ ਰੁਪਈਆ ਦਿੱਤਾ ਹੈ। ਲੇਕਿਨ ਗੁਰੂ ਦੀ ਕਿਰਪਾ ਐਸੀ ਹੈ, 10 ਲੱਖ ਲਾ ਕੇ ਵੀ ਪੈਸੇ ਬਚ ਗਏ।